ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਆ ਵੀ ਗਾਵਾਂ ਦੇ ਸੂਣ ਤੋਂ ਸੱਠ ਦਿਨ ਪਹਿਲਾਂ ਤੇ ਵੀਹ ਦਿਨ ਬਾਅਦ ਹੀ ਮੈਨੇਜਮੈਂਟ ਕਿਸ ਤਰ੍ਹਾਂ ਕਰਨੀ ਚਾਹੀਦੀ ਆ, ਵੀ ਜਿਹਦੇ ਨਾਲ ਗਾਂ ਪੀਕ ਲੈਵਲ ਤੇ ਦੁੱਧ ਵੀ ਦੇਵੇ ਤੇ ਅਗਲੇ ਸੂਏ ਲਈ ਜਲਦੀ ਗੱਭਣ ਵੀ ਹੋ ਜਾਵੇ। ਇਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਵੀ ਜਦੋਂ ਗਾਂ ਦੇ ਪਝੱਤਰ ਦਿਨ ਰਹਿ ਗਏ ਸੂਣ 'ਚ, ਉਹਨੂੰ ਦੂਜੀਆਂ ਮਿਲਕਿੰਗ ਗਾਵਾਂ ਨਾਲੋਂ ਅੱਡ ਕੱਢ ਲੈਣਾ ਤੇ ਉਹਦਾ ਹਰਾ ਚਾਰਾ, ਮਿਲਕਿੰਗ ਵਾਲੀ ਫੀਡ ਤੇ ਪਾਣੀ ਦੀ ਡੋਜ਼ ਬਿਲਕੁਲ ਘਟਾ ਦੇਣੀ ਆ ਤੇ ਸੁੱਕੀ ਤੂੜੀ ਉਹਨੂੰ ਜ਼ਿਆਦਾ ਪਾਉਣੀ ਆ, ਕਿਉਂਕਿ ਉਹਦੇ ਨਾਲ ਉਹਦਾ ਦੁੱਧ ਆ ਜਿਹੜਾ ਛੇਤੀ ਡਰਾਈ ਹੋ ਜੂ। ਪੰਦਰਾਂ ਦਿਨ ਚ ਉਹਦਾ ਡਰਾਈ ਪੀਰੀਅਡ ਪੂਰਾ ਹੋ ਜਾਣਾ। ਉਹ ਤੋਂ ਬਾਅਦ ਜਿਹੜੇ ਸੱਠ ਦਿਨ ਰਹਿ ਗਏ, ਉਹ ਚਾਲੀ ਦਿਨ ਚ ਆਪਾਂ ਨੇ ਉਹਨੂੰ ਡਰਾਈ ਫੀਡ ਦੇਣੀ ਹੁੰਦੀ ਹੈ ਕਿਸੇ ਵੀ ਕੰਪਨੀ ਦੀ। ਉਹਦੀ ਡੋਜ਼ ਆ ਜਿਹੜੀ ਤਿੰਨ ਤੋਂ ਸਾਢੇ ਤਿੰਨ ਕਿਲੋ ਰੱਖਣੀ ਹੁੰਦੀ ਆ ਆਪਾਂ। ਜਿਹੜੇ ਵੀਹ ਦਿਨ ਰਹਿ ਗਏ, ਉਹ ਟ੍ਰਾਂਜੀਸ਼ਨ ਪੀਰੀਅਡ ਦੇ ਹੁੰਦੇ ਨੇ। ਉਹ ਜਿਹੜੇ ਵੀਹ ਦਿਨ ਨੇ, ਉਹ ਗਾਂ ਦੇ ਲਈ ਬਹੁਤ ਅਹਿਮ ਅਹਿਮ ਹੁੰਦੇ ਨੇ, ਵੀ ਮਤਲਬ ਲਾ ਲਓ ਵੀ ਬੱਚੇ ਦੀ ਗਰੋਥ ਵੀ ਉਹ ਵੀਹ ਦਿਨਾਂ 'ਚ ਚੰਗੀ ਹੋਣੀ ਹੁੰਦੀ ਆ। ਤੇ ਇਹਦੇ ਨਾਲ ਇਹ ਤੋਂ ਬਾਅਦ ਜਦੋਂ ਗਾਂ ਸੂਪੀ, ਉਹ ਤੋਂ ਬਾਅਦ ਉਹਨੂੰ ਐਨਰਜੀ ਲੈਵਲ ਆ ਜਿਹੜਾ ਉਹਦਾ ਘਟਣ ਨਹੀਂ ਦੇਣਾ। ਜਿਵੇਂ ਆਪਾਂ ਨੇ ਗੁੜ ਵਗੈਰਾ ਦਸ, ਤੁਸੀਂ ਲਾ ਲਓ ਵੀ ਦਸ ਪੰਦਰਾਂ ਲੀਟਰ ਪਾਣੀ 'ਚ ਤੁਸੀਂ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਗੁੜ ਆ ਜਿਹੜਾ ਘੋਲ ਕੇ ਉਹ ਗਾਂ ਨੂੰ ਜਦੋਂ ਸੂਪੀ ਤੁਰੰਤ ਦੇਣਾ ਹੁੰਦਾ, ਵੀ ਉਹਦੇ ਨਾਲ ਐਨਰਜੀ ਲੈਵਲ ਆ ਜਿਹੜਾ ਡਾਊਨ ਨਹੀਂ ਹੁੰਦਾ। ਉਹ ਤੋਂ ਬਾਅਦ ਗਾਂ ਦੇ ਸੂਣ ਤੋਂ ਦਸ ਦਿਨ ਤੱਕ ਆਪਾਂ ਨੇ ਉਹਨੂੰ ਪ੍ਰੋਪਰ ਮਿਲਕਿੰਗ ਵਾਲੀ ਫੀਡ ਨਹੀਂ ਦੇਣੀ ਹੈਗੀ। ਦਸ ਦਿਨ ਤੋਂ ਬਾਅਦ ਹੀ ਆਪਾਂ ਨੇ ਉਹਨੂੰ ਫੀਡ ਪਾਉਣੀ ਸਟਾਰਟ ਕਰਨੀ ਆ। ਉਹ ਤੋਂ ਬਾਅਦ ਜਿਹੜੇ ਜਦੋਂ ਸੂ ਕੇ ਵੀਹ ਬਾਈ ਦਿਨ ਬਾਅਦ ਉਹਦੀ ਡੀਵਾਰਮਿੰਗ ਜ਼ਰੂਰ ਕਰਨੀ ਆ, ਵੀ ਜਿਹੜੀ ਕੀੜਿਆਂ ਵਾਲੀ ਆਪਾਂ ਕਹਿ ਦਿੰਦੇ ਆ ਦਵਾਈ ਆ, ਉਹ ਉਹਦੇ weight ਦੇ ਹਿਸਾਬ ਨਾਲ ਉਹਨੂੰ ਦੇਣੀ ਆ। ਚਾਹੇ ਤੁਸੀਂ ਲਿਕੁਇਡ ਵੀ ਦੇ ਸਕਦੇ ਹੋ ਤੇ ਤੁਸੀਂ ਟੈਬਲੇਟ ਵੀ ਦੇ ਸਕਦੇ ਹੋ। ਤੇ ਇਹ ਜਿਹੜਾ ਵੀਰੇ ਡਰਾਈ ਪੀਰੀਅਡ ਆ, ਟ੍ਰਾਂਜੀਸ਼ਨ ਪੀਰੀਅਡ ਆ, ਜਿਹੜਾ ਫਰੈਸ਼ ਫੀਡ ਆ ਗਾਂ ਦਾ, ਇਹੀ ਡਿਪੈਂਡ ਕਰਦਾ ਵੀ ਗਾਂ ਨੇ ਕਿੰਨਾ ਸਾਨੂੰ ਦੁੱਧ ਦੇਣਾ ਤੇ ਅਗਲੇ ਸੂਏ ਲਈ ਗੱਭਣ ਛੇਤੀ ਰਹਿਣਾ ਜਾਂ ਰਿਪੀਟਰ ਹੋ ਜਾਣਾ। ਕਿਉਂਕਿ ਵੀਰੇ ਜਿਹੜੀ ਰਿਪੀਟਰ ਦੀ ਸਮੱਸਿਆ ਉਹ ਡੇਅਰੀ ਫਾਰਮਾਂ 'ਚ ਬਹੁਤ ਵੱਡੀ ਸਮੱਸਿਆ ਬਣਦੀ ਹੈ। ਜਿਹੜੇ ਆਮ ਕਿਸਾਨ ਵੀ ਨੇ, ਉਹਨਾਂ ਕੋਲ ਵੀ ਜਿਹੜੀਆਂ ਗਾਵਾਂ ਨੇ ਛੇ ਛੇ ਮਹੀਨੇ, ਸਾਲ ਸਾਲ, ਡੇਢ ਡੇਢ ਸਾਲ ਹੋ ਜਾਂਦਾ ਸੂਈਆਂ ਨੂੰ, ਵੀ ਮਤਲਬ ਗੱਭਣ ਨਹੀਂ ਰਹਿੰਦੀ ਆ। ਇਹ 'ਚ ਵੀਰੇ ਘੱਟੋ ਘੱਟ ਜਦੋਂ ਗਾਂ ਸੂਪੀ, ਘੱਟ ਤੋਂ ਘੱਟ ਨਹੀਂ ਡੇਢ ਸੌ ਗ੍ਰਾਮ ਤੁਸੀਂ ਮਿਨਰਲ ਮਿਕਸਚਰ ਉਹਨੂੰ ਜ਼ਰੂਰ ਦੇਣਾ, ਕਿਉਂਕਿ ਮਿਨਰਲ ਮਿਕਸਚਰ ਜਿਹੜਾ ਗਾਵਾਂ ਲਈ ਬਹੁਤ ਅਹਿਮ ਆ। ਇਹਦੇ ਇਹਦੀ ਡੈਫੀਸ਼ੀਐਂਸੀ ਕਰਕੇ ਹੀ ਕਈ ਵਾਰ ਗਾਵਾਂ ਰਿਪੀਟ ਕਰੀ ਜਾਂਦੀਆਂ ਨੇ। ਵੀਰੇ ਇਸ ਵੀਡੀਓ 'ਚ ਆਪਾਂ ਨੇ ਇਹੀ ਜਾਣਕਾਰੀ ਦੇਣੀ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ।